ਬਿਲਾਵਲ ਮਹਿਲਾ ਪੰਜਵਾਂ। ਰਾਖੋ ਆਪਣੀ ਸ਼ਰਨ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣੋ ਨੀਚ ਮੂਰਖਾ ਰੇ। ਮਾਨ ਕਰਉ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਨ ਹਾਰੇ। ਰਹਾਉ। ਹਮ ਅਵਗੁਣ ਕਰੈ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭੂ ਤਿਆਗ, ਏ ਕਰਮ ਹਮਾਰੇ। ਤੁਮ ਦੇਵੋ ਸਭ ਕਿਛ ਦਇਆ ਧਾਰ, ਹਮ ਅਕਿਰਤ ਕਿਨਾਰੇ। ਲਾਗ ਪਰੇ ਤੇਰੇ ਦਾਨ ਸਿਉ, ਨਾ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ, ਭਵ ਕਾਟਨ ਹਾਰੇ। ਕਹੋ ਨਾਨਕ ਸ਼ਰਨ ਦਿਆਲ ਗੁਰ, ਲੇਹੁ ਮੁਗਧ ਉਧਾਰੇ। ਬਿਲਾਵਲ ਮਹਿਲਾ ਪੰਜਵਾਂ। ਦੋਸ਼ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ। ਜਿਤ ਸੇਵਿਐ ਸੁਖ ਹੋਏ ਘਨਾ, ਮਨ ਸੋਈ ਗਾਈਐ। ਕਹੀਐ ਕਾਏ ਪਿਆਰੇ ਤੁਝ ਬਿਨਾ, ਤੁਮ ਦਿਆਲ ਸੁਆਮੀ ਸਭ ਅਵਗਨ ਹਮਾ। ਰਹਾਉ। ਜਿਉ ਤੁਮ ਰਾਖੋ ਤਿਉ ਰਹਾ, ਅਵਰ ਨਹੀਂ ਚਾਰਾ। ਨੀ ਧਰਿਆ ਧਰ ਤੇਰੀਆ, ਇਕ ਨਾਮ ਆਧਾਰਾ। ਜੋ ਤੁਮ ਕਰੋ ਸੋਈ ਭਲਾ, ਮਨ ਲੇਤਾ ਮੁਕਤਾ। ਸਗਲ ਸਮਗਰੀ ਤੇਰੀਆ, ਸਭ ਤੇਰੀ ਜੁਗਤਾ। ਚਰਨ ਪਖਾਰੋਂ ਕਰ ਸੇਵਾ, ਜੇ ਠਾਕੁਰ ਭਾਵੈ। ਹੋ ਕਿਰਪਾਲ ਦਿਆਲ ਪ੍ਰਭ, ਨਾਨਕ ਗੁਣ ਗਾਵੈ। ਬਿਲਾਵਲ ਮਹਿਲਾ ਪੰਜਵਾਂ। ਮਿਰਤ ਹੱਸੈ ਸਿਰ ਊਪਰੇ, ਪਸ਼ੂਆ ਨਹੀਂ ਬੂਝੈ। ਬਾਦ ਸਾਧ ਅਹੰਕਾਰ ਮਹਿ, ਮਰਣਾ ਨਹੀਂ ਸੂਝੈ। ਸਤਿਗੁਰ ਸੇਵੋ ਆਪਣਾ, ਕਾਹੇ ਫਿਰੋ ਅਭਾਗੇ। ਦੇਖ ਕੁਸੁੰਭਾ ਰੰਗੁਲਾ, ਕਾਹੇ ਭੂਲ ਲਾਗੇ। ਰਹਾਉ। ਕਰ ਕਰ ਪਾਪ ਦਰਬ ਕੀਆ, ਵਰਤਣ ਕੈ ਤਾਈ। ਮਾਟੀ ਸਿਉ ਮਾਟੀ ਰਲੀ, ਨਾਂਗਾ ਉਠ ਜਾਈ। ਜਾ ਕੈ ਕੀਏ ਸ਼ਰਮ ਕਰੈ, ਤੇ ਬੈਰ ਵਿਰੋਧੀ। ਅੰਤ ਕਾਲ ਭਜ ਜਾਹਿੰਗੇ, ਕਾਹੇ ਜਲੋ ਕ੍ਰੋਧੀ। ਦਾਸ ਰੇਣ ਸੋਈ ਹੋਆ, ਜਿਸ ਮਸਤਕ ਕਰਮਾ। ਕਹੋ ਨਾਨਕ ਬੰਧਨ ਛੁਟੇ, ਸਤਿਗੁਰ ਕੀ ਸ਼ਰਨਾ।